Jisda Khet Usdi Ret ਦੇ ਤਹਿਤ ਕਿ ਲੋਕਾਂ ਨੂੰ ਅਸੀਂ ਇਹ ਪਰਮਿਸ਼ਨ ਦੇਣ ਲੱਗੇ ਹਾਂ ਕਿ ਤੁਸੀਂ ਮਿੱਟੀ ਚੱਕ ਲਓ ਆਪਦੇ ਆਪਦੇ ਖੇਤ ਚੋਂ, ਤੇ ਜੇ ਮਿੱਟੀ ਨੂੰ ਵੇਚਣਾ ਵੇਚ ਲਓ, ਜੇ ਤੁਹਾਨੂੰ ਆਪ ਚਾਹੀਦੀ ਹੈ ਘਰੇ ਘਰ ਦੇ ਕਿਸੇ ਇਸਤੇਮਾਲ ਵਾਸਤੇ ਤਾਂ ਤੁਸੀਂ ਵਰਤ ਲਓ।
ਅਸੀਂ ਕਈ ਵਾਰ ਸਰਕਾਰਾਂ ਦੇ ਅਸੀਂ ਨਹੀਂ ਸਿਫਤ ਕਰਦੇ ਹੁੰਦੇ, ਪਰ ਮੈਂ ਭਗਵੰਤ ਮਾਨ ਦਾ ਫੈਨ ਆ, ਇਕੱਲੇ ਬੰਦੇ ਦਾ। ਉਹ ਬੰਦੇ ਦੀ ਸੋਚ ਹੈ ਆ, ਉਹ ਬੰਦੇ ਦੀ ਸੋਚ ਨਹੀਂ ਮੁੱਖ ਮੰਤਰੀ ਦੀ ਮਾੜੀ, ਉਹ ਸਾਡੇ ਵਰਗਾ ਹੀ ਆ। ਆਹ ਇੱਕ ਉਦਾਹਰਨ ਹੈ, ਰੇਤ ਇਹਨਾਂ ਦੀ ਵਿਕ ਰਹੀ ਆ, ਕੁਛ ਨਾ ਕੁਛ ਪੈਸਾ ਧੇਲਾ ਇਹਦਾ ਵੀ ਇਹਨਾਂ ਨੂੰ ਮਿਲੇਗਾ, ਤੇ ਜੇ ਉਸ ਤੋਂ ਬਾਅਦ ਇਹਨਾਂ ਨੂੰ ਕੋਈ ਪੈਸੇ ਵੀ ਸਰਕਾਰ ਦਿੰਦੀ ਹੈ ਤੇ ਬੜੇ ਵਧੀਆ ਗੱਲ ਆ, ਬੜੀ ਮਤਲਬ ਕਿ ਇਹਨਾਂ ਦੀ ਜ਼ਿੰਦਗੀ ਵੀ ਲੀਹ ਤੇ ਆ ਸਕਦੀ ਆ। ਇਸ ਸੰਬੰਧੀ ਤੇ ਅਸੀਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ। ਇਹ ਜੀ ਜਿਵੇਂ ਜਿਵੇਂ ਕਿਸਾਨਾਂ ਦੇ ਖੇਤ ਨੇ, ਆਪੋ ਆਪਣੀ ਵੱਟ ਜਿਵੇਂ ਆਉਂਦੀ, ਉਹ ਆਪਣੀ ਆਪਣੀ ਨਿਸ਼ਾਨੀ ਲਾ ਕੇ ਚੁਕਾਈ ਜਾ ਰਿਹਾ। ਠੀਕ ਹੈ ਜੀ। ਉਸ ਤਰੀਕੇ ਨਾਲ ਜਿਹੜਾ ਉਹਦਾ ਕੋਈ ਪੈਸਾ ਧੇਲਾ ਬਣੇਗਾ ਉਹ ਕਿਸਾਨ ਹੀ ਲੈਣਗੇ ਜੀ। ਸਾਨੂੰ ਜੀ ਵੇਖੋ ਫਿਰੋਜ਼ਪੁਰ ਪ੍ਰਸ਼ਾਸਨ ਵੱਲੋਂ, ਇਹ ਜ਼ਿਲ੍ਹਾ ਫਿਰੋਜ਼ਪੁਰ 'ਚ ਲੱਗਾ ਕੰਮ, ਉਹਨਾਂ ਵੱਲੋਂ ਪੂਰਾ ਸਹਿਯੋਗ ਮਿਲਿਆ ਹੈ। ਅਸੀਂ ਭਗਵੰਤ ਮਾਨ ਦਾ ਧੰਨਵਾਦ ਕਰਦੇ ਹਾਂ ਜਿਹੜੇ ਉਹਨੇ ਜਿਹਦਾ ਖੇਤ ਤੇ ਉਹਦੀ ਰੇਤ ਦੇ ਤਹਿਤ ਕੰਮ ਚਲਾਇਆ।